ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਮੈਂ ਤਾਂ ਰੁੱਸ ਗਿਆ।
ਜੇ ਬੜੀ ਘਰੇ ਚੱਲ ਗਿਆ ਤਾਂ ਉਹਨੂੰ ਪਿਆਰ ਦੇ। ਅਸੀਂ ਜੰਗ ਦੇ ਮੈਦਾਨ ਤੇ ਅੱਗੇ।
ਗੱਤਕੇ ਦੇ ਜ਼ੋਰ ਵਿਖਾਉਂਦੇ
ਬੋਲੇ ਸੋ ਨਿਹਾਲ।
ਫਤਿਹ ਕਰੇ ਗਿਆ ਆਵੇ, ਨਿਹਾਲ ਹੋ ਜਾਵੇ। ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਨਗਰ ਕੀਰਤਨ ਸਾਰੇ ਸਮੂਹ ਸੰਗਤ ਦੇ ਸਹਿਯੋਗ ਨਾਲ ਆਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਹਾਂਜੀ ਵਾਹਿਗੁਰੂ ਜੀ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਖਾਲਸਾ ਨਗਰ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਚੱਲਦੇ ਨੇ, ਉਹ ਚੱਲਦੀਆਂ ਹੋਈਆਂ ਸੰਗਤਾਂ ਜੋ ਹੈ ਅੱਜ ਭਿੰਡਰ ਕਲੋਨੀ ਗੁਰਦੁਆਰਾ ਨਾਨਕ ਦਰਬਾਰ ਵਿਖੇ ਪਹੁੰਚੀਆਂ ਨੇ।
ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਸਾਰੀ ਸੰਗਤ ਦਾ ਕੋਟਾਨ ਕੋਟ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਨ, ਸਰਬੱਤ ਸੰਗਤ ਦੀਆਂ ਮਨੋਕਾਮਨਾ ਪੂਰੀਆਂ ਕਰਨ, ਗੁਰੂ ਸਾਹਿਬ ਚੜ੍ਹਦੀਆਂ ਕਲਾ ਬਖਸ਼ਣ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਹ ਬੇਨਤੀ ਆ ਕਿ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੇ ਸਾਡੇ ਬਜ਼ੁਰਗ ਆ, ਉਹ ਸਮਝਾਉਂਦੇ ਆ ਉਹਨਾਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ। ਇਹ ਚੀਜ਼ਾਂ ਜਿਹੜੀਆਂ ਜਿਸ ਤਰ੍ਹਾਂ ਨਰ ਨਗਰ ਕੀਰਤਨ ਨਿਕਲਣੇ ਜਾਂ ਗੁਰਪੁਰਬ 'ਤੇ ਰੌਣਕਾਂ ਜਿਹੜੀਆਂ ਗੁਰਦੁਆਰੇ ਦੀਆਂ, ਉਹ ਚਾਰ ਚੰਨ ਲਾ ਦਿੰਦੀਆਂ। ਇਹਨਾਂ ਨੂੰ ਵੇਖ ਕੇ ਅਤੇ ਸਾਨੂੰ ਇਹਨਾਂ ਚੀਜ਼ਾਂ ਨੂੰ, ਨਸ਼ਿਆਂ ਨੂੰ ਤਿਆਗ ਕੇ ਅਤੇ ਚੰਗੀਆਂ ਚੀਜ਼ਾਂ ਜਿਹੜੀਆਂ ਉਹ ਸਾਨੂੰ ਕਰਨੀਆਂ ਚਾਹੀਦੀਆਂ, ਜਿਸ ਤਰ੍ਹਾਂ ਪਾਠ ਕਰਨਾ, ਸਵੇਰੇ ਉੱਠਣਾ, ਇਸ਼ਨਾਨ ਕਰਨਾ ਔਰ ਚੰਗੇ ਲੋਕਾਂ ਦੇ ਨਾਲ ਜਿਹੜੀ ਆ ਜਿਹੜੀ ਸੰਥਿਆ ਗ੍ਰਹਿਣ ਕਰਨੀ, ਉਹਨਾਂ ਦੇ ਨਾਲ ਰਹਿ ਕੇ ਅਤੇ ਆਪਾਂ ਆਪਣੇ ਜੀਵਨ ਨੂੰ ਅੱਗੇ ਜਿਹੜਾ ਸਫਲਾ ਬਣਾਈਏ। ਮਾੜੇ ਕੰਮਾਂ ਨੂੰ, ਨਸ਼ਿਆਂ ਨੂੰ ਤਿਆਗੀਏ ਔਰ ਜਿਹੜੇ ਚੰਗੇ ਕੰਮ ਆ ਉਹ ਆਪਾਂ ਕਰੀਏ, ਦੁਨੀਆ ਭਰ ਦੇ ਵਿੱਚ ਜਿਹੜੇ ਆਪਾਂ ਨਾਮ ਕਮਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਦੇ ਬੋਲਦੇ ਨਾ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਦੀ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੂਜਾ ਕਿੱਥੇ ਮੈਂ?
ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੇ ਮੁੱਖ ਵਿੱਚ ਪਿੰਡ ਆਪਣੇ ਬਾਬਾ ਜੀਵਨ ਸਿੰਘ ਗੁਰਦੁਆਰੇ ਤੋਂ ਸਮੂਹ ਸੰਗਤ ਪਹੁੰਚੀ ਆ। ਬਹੁਤ ਬਹੁਤ ਵਧਾਈ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਦੀ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਚੜ੍ਹਦੀ ਕਲਾ 'ਚ ਰੱਖੇ ਮਹਾਰਾਜ, ਹਰ ਸਾਲ ਦਿਨ ਦੁਗਣੀ ਦਿਨ ਚੌਗਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਵਧਾਈ ਹੋਵੇ ਜੀ। ਸਭ ਤੇ ਮਿਹਰ ਭਰਿਆ ਮਹਾਰਾਜ ਹੱਥ ਰੱਖੇ ਜੀ, ਸਭ ਦਾ ਭਲਾ ਕਰੇ। ਸਾਲ ਬਾਅਦ ਮਹਾਰਾਜ ਦਾ ਵਾਹਿਗੁਰੂ ਕਿਰਪਾ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਆਪ ਜੀ ਦਾ ਨਾਮ ਸਰਦਾਰ ਪ੍ਰਗਟ ਸਿੰਘ। ਆਪ ਜੀ ਦਾ ਨਾਮ ਸਰਦਾਰ ਪ੍ਰਗਟ ਸਿੰਘ, ਪਿੰਡ ਕਲੋਨੀ ਗਰਵਾਲੀ। ਆਪ ਜੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਬਾ ਸਾਰੀ ਸਮੂਹ ਸੰਗਤ ਦਾ ਸੰਗਤ ਦਾ ਜੀ।
ਕਿੰਨੇ ਸਾਲ ਹੋ ਗਏ ਅੱਜ ਲੰਗਰ ਲਗਾਉਂਦੇ?
ਬੜਾ ਜਿਉਂ ਆਉਣ ਲੱਗਿਆ ਜੀ, ਹੁੰਦਾ ਹੀ ਪ੍ਰੋਗਰਾਮ ਚੱਲਦਾ ਜੀ। ਮਹਾਰਾਜ ਦੀ ਕਿਰਪਾ, ਜਿੰਨੇ ਜੋਗੇ ਹੈਗੇ ਆ, ਸਾਰੀ ਸੰਗਤ ਹੀ ਰਲ ਮਿਲ ਕੇ, ਸਾਰੀ ਸੰਗਤ ਹੀ ਲਾਉਂਦੀ ਆ ਜੀ ਰਲ ਮਿਲ ਕੇ ਸਾਰੇ ਭੈਣ ਭਰਾ।
ਬਾਬਾ ਜੀ, ਅੱਜ ਦੇ ਯੂਥ ਨੂੰ ਕੀ ਮੈਸੇਜ ਦੋਗੇ?
ਹਾਂਜੀ,
ਜਿਹੜੇ ਅੱਜ ਦੇ ਭੁੱਲੇ ਭਟਕੇ ਬੰਦੇ ਆ, ਉਹਨਾਂ ਨੂੰ ਕੀ ਸੁਨੇਹਾ ਦਈਏ?
ਅਸੀਂ ਤਾਂ ਜੀ ਜੇ ਵੀ ਤੁਹਾਨੂੰ ਪਤਾ ਹੀ ਆ ਸਾਰੀ ਚੀਜ਼ ਦਾ, ਉਹਨਾਂ ਦੇ ਬਾਰੇ ਤਾਂ ਬਹੁਤ ਜਿਹੜੀ ਭੜਕਾਉਣ ਆ, ਗਲਤ ਸੋਚਣਾ ਕਰਦੇ ਉਹਨਾਂ ਵਾਸਤੇ ਬਹੁਤ ਗਲਤ ਗੱਲ ਆ ਜੀ ਇਹ। ਜੁੜਨ ਸਾਰੇ ਪਾਤਸ਼ਾਹ ਦਾ ਨਾਮ ਲੈਣ ਉਹਦੇ ਹੁਕਮ ਦੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਭਿੰਡਰ ਕਲੋਨੀ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ। ਇਹ ਸਮੂਹ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਜੀ, ਬ੍ਰੈਡ ਪਕੌੜੇ ਤੇ ਖੀਰਾਂ ਦਾ ਲੰਗਰ ਚਲਾਇਆ ਗਿਆ ਭਿੰਡਰ ਕਲੋਨੀ ਦੀਆਂ ਸੰਗਤਾਂ ਵੱਲੋਂ।
ਅੱਜ ਕਿੰਨੇ ਸਾਲ ਹੋ ਗਏ ਲਗਾਤਾਰ?
ਇਹ ਲਗਾਤਾਰ ਚੱਲ ਰਿਹਾ ਜੀ ਚਾਰ ਪੰਜ ਸਾਲ ਤੋਂ ਪਿਛਲੇ ਤੋਂ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਹੈ, ਗੁਰੂ ਦੇ ਲੜ ਲੱਗੋ, ਮਾੜੀਆਂ ਆਦਤਾਂ ਛੱਡੋ, ਮਾੜੇ ਕੰਮ ਛੱਡੋ ਤੇ ਵਾਹਿਗੁਰੂ ਦੇ ਲੜ ਲੱਗੋ, ਬਾਣੀ ਪੜ੍ਹੋ ਜੀ। ਏ ਸੋ ਨਿਹਾਲ।
ਸ਼੍ਰੀ ਅਕਾਲ।
ਬੋਲੇ
ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਾਲਸਾ ਅ, ਅਸੀਂ ਭਿੰਡਰ ਕਲੋਨੀ ਤਰਨਤਾਰਨ ਰੋਡ ਦੇ ਵਾਸੀ ਹਾਂ ਜੀ। ਇਹ ਜੋ ਸ- ਆਪਣਾ ਲੰਗਰ, ਦੁੱਧ ਦਾ ਲੰਗਰ ਚਲਾਇਆ ਜਾ ਰਿਹਾ ਜੀ, ਇਹ ਘੱਟ ਤੋਂ ਘੱਟ ਵੀ ਛੇ ਸੱਤ ਸਾਲ ਤੋਂ ਲੰਗਰ ਲਾਇਆ ਜਾ ਰਿਹਾ ਜੀ। ਇਹ ਨਗਰ ਕੀਰਤਨ ਦੇ ਉੱਪਰ ਇਹ ਜਿਹੜਾ ਲੰਗਰ ਹੈ, ਇਹ ਚਲਾਇਆ ਜਾ ਰਿਹਾ ਜੀ। ਜਦੋਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆਉਂਦਾ, ਪ੍ਰਕਾਸ਼ ਦਿਹਾੜਾ ਆਉਂਦਾ, ਇਹ ਉਦੋਂ ਇਹ ਲੰਗਰ ਲਾਇਆ ਜਾਂਦਾ ਜੀ। ਇਹ ਸਾਰੀ ਜੋ ਸੰਗਤ ਹੈ ਜਿੰਨੀ ਵੀ ਆ, ਇਹ ਇਹਨਾਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਲੰਗਰ ਜਿਹੜਾ ਹੈ ਇਹ ਚਲਾਇਆ ਜਾਂਦਾ ਜੀ।
ਅੱਛਾ ਜੀ, ਜਿਹੜਾ ਅੱਜ ਦਾ ਯੂਥ ਹੈ ਉਹਨਾਂ ਨੂੰ ਕੀ ਮੈਸੇਜ ਦੇਵਾਂਗੇ ਅਸੀਂ?
ਅਸੀਂ ਤਾਂ ਇਹੀ ਕਵਾਂਗੇ ਜੀ, ਮਤਲਬ ਗੁਰੂ ਘਰ ਦੀ ਜੋ ਇਹ ਆ ਸੇਵਾ ਆ, ਉਹ ਕਰਨੀ ਚਾਹੀਦੀ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਨਗਰ ਕੀਰਤਨ ਜਾ ਰਿਹਾ ਜੀ, ਬੜੀ ਹੁੰਮ ਹੁਮਾ ਕੇ ਸੰਗਤ ਪਹੁੰਚੀ ਹੈ, ਕੀ ਕਹਿਣਾ?
ਹਾਂਜੀ, ਵਾਹਿਗੁਰੂ ਜੀ, ਇਹ ਸ- ਸ- ਭਿੰਡਰ ਕਲੋਨੀ ਦੀ ਜਿਹੜੀ ਸੰਗਤ ਆ, ਸਾਰੇ ਰਲ ਮਿਲ ਕੇ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀ ਆ ਖੁਸ਼ੀਆਂ ਮਾਣਦੇ ਮਹਾਰਾਜ, ਤੇ ਸਾਰੇ ਹਰ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਲਗਾਇਆ ਜਾਂਦਾ ਮਹਾਰਾਜ ਦੁੱਧ ਦਾ, ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਬੱਚਿਆਂ ਨੇ ਬੜੀ ਉਪਰਾਲਾ ਕੀਤਾ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਮਹਾਰਾਜ ਗਾਂਹ ਵੀ ਲੰਗਰ ਚੱਲਦਾ ਰਹੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ।
ਮਹਾਰਾਜ ਸੱਚੇ ਪਾਤਸ਼ਾਹ ਚ ਸਰ ਸਰਬੱਤ ਦੀ ਚੜ੍ਹਦੀ ਕਲਾ ਕਰਨ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਜੋ ਲੰਗਰ ਲਗਾਇਆ ਜਾ ਰਿਹਾ ਹੈ ਛੇ ਸੱਤ ਸਾਲ ਤੋਂ ਮਹਾਰਾਜ ਦੇ ਗੁਰੂ ਨਾਨਕ ਸਾਹਿਬ ਜੀ ਗੁਰ- ਗੁਰਪੁਰਬ ਤੇ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਜਨਮ ਦਿਹਾੜੇ ਤੇ ਲਗਾਇਆ ਜਾ ਰਿਹਾ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਚੜ੍ਹਦੀ ਕਲਾ ਕਰਨ ਔਰ ਸਰਬੱਤ ਨੂੰ ਸਮੱਤ ਬਖਸ਼ਣ, ਗੁਰੂ ਪੰਥ ਦੇ ਲੜ ਲਾਉਣ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਮਹਾਰਾਜ ਸੱਚੇ ਪਾਤਸ਼ਾਹ ਦਾਸ ਦੀ ਇੰਨੀ ਕੁ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.